ਤਫਰੀਦਕੁਰ ਦੇ ਪਿੰਡ ਪੱਕਾ ਨੰਬਰ ਦੇ ਰਹਿਣ ਪਾਲੇ 23 ਸਾਲਾ ਨੌਜਵਾਨ ਆਕਾਸ਼ਿਤ ਸਿੰਘ ਦਾ ਲੋ ਕੈਨੇਡਾ ਦੇ ਵਿੱਚ ਫਾਹ ਲਗਾ ਕੇ ਖੁਦ ਖੁਸ਼ੀ ਕਰਨ ਦਾ ਮਾਮਲਾ ਸਾਹਮne ਹੈ ਆਕਾਸ਼ਿਤ ਸਿੰਘ ਤਕਰੀਬਨ 2 ਸਾਲ ਪਹਿਲਾਂ ਸਟੱਡੀ ਵਿਜ਼ਿਟ ਤੇ ਕੈਨੇਡਾ ਗਿਆ ਸੀ ਇਣੀ ਦਿਨੇ ਕੰਮਕਾਜ ਨਾ ਮਿਲਣ ਦੇ ਚਲਦੇ ਮਾਨਸਿਕ ਤੌਰ ਉਤੇ ਪਰੇਸ਼ਾਨ ਸੀ ਜਿਸ ਕਰਕੇ ਸੁਲਹਿ ਇੱਕ ਕਦਮ ਚੁੱਕਿਆ ਗਿਆ ਇਸ ਮਾਮਲੇ ਦੀ ਸੂਚਨਾ ਮਿਲਣ ਤੋਂ ਬਾਅਦ ਘਰ ਤੇ ਵਿੱਚ ਮਾਤਮ ਦਾ ਮਾਹੌਲ ਹੈ

ਇਹ ਕਿਹੜੀ ਇੰਟੀਗ੍ਰੇਟ ਗੈਸ ਇਹ ਕਨੈਕਟ ਆ ਗਿਆ ਤੇ ਬ੍ਰੈਂਟਨ ਸ਼ਹਿਰ ਤੋਂ ਨਿਕਲੇ ਚਰੇ ਹੋਏ ਹਾਂ ਫਰਾਈ ਕਰਨ ਵਾਸਤੇ ਗਿਆ ਕਿੰਨੀ ਕਿੰਨੀ ਸਮਾਂ 22 ਘੰਟੇ ਠੀਕ ਹੈ ਸੋ ਇਹ ਲੱਗਦਾ ਮੋਟਰ ਦਾ ਨਹੀਂ ਲੱਗ ਰਹੀ ਦੇਖੋ ਜੀ ਹੁਣ ਆਪਾਂ ਤਾਂ ਇੱਡੀ ਅੱਜ ਬੈਠੇ ਉੱਪਰ ਦੇ ਜੀ ਬੈਠਾ ਉਹਦਾ ਕੀ ਕਾਰਨ ਬਣਿਆ ਇਹਦਾ ਉਹਨੂੰ ਪਤਾ ਹੈ ਜੀ ਕੁਝ ਲਈ ਵਾਸਤੇ ਵੀ ਕਰਵਾਉਂਦੇ ਜੀ ਸਾਰਾ ਉਹ ਗੱਲਬਾਤ ਮੁੰਡਿਆਂ ਨੇ ਕੀਤੀ ਹੈ ਜੀ ਮੈਂ ਰੱਖੀ ਸਾਰੇ ਜੋਗਰੇ ਉਹਨਾਂ ਨੇ ਗੱਲਬਾਤ ਕੀਤੀ ਹੈ ਉਹ ਆਂਦੇ ਆ ਵੀ ਲੈ ਕੇ ਆਉਣੀਆਂ ਮੇਰਾ ਨਾਮ ਵਰਿੰਦਰ ਸਿੰਘ ਹੈ ਜੀ ਮੇਰਾ ਪਿੰਡ ਮੂਰਾ ਵਾਲੀ ਹੈ ਨਾਲ ਹੀ ਪਿੰਡ ਹੈ ਜੀ ਵਰਿੰਦਰ ਸਿੰਘ ਦਾ ਉਹ ਮੇਰਾ ਬਰਦਰ ਹੀ ਹੈ ਮਤਲਬ ਕਜ਼ਨ ਬਰਦਰ ਹੈ ਮੇਰੀ ਪੂਆ ਦਾ ਮੁੰਡਾ ਹੈ ਈ ਹੈ ਕੰਮ ਕਰ ਰਿਹਾ ਹੈ ਮੌਜੂਦ ਕਾਰਨ ਵੀਰੇ ਉਹ ਚੀਜ਼ ਦਾ ਹੁਣ ਆਪਾਂ ਨੂੰ ਤਾਂ ਕੰਫਰਮ ਕੁਝ ਨਹੀਂ ਪਤਾ ਵੀ ਉਹ ਕਹਿੰਦੇ ਆ ਵੀ ਆਪ ਵੀ ਕੋਈ ਉਹਨੂੰ ਕੋਈ ਰੋਜ਼ਗਾਰ ਦਾ ਚੱਕਰ ਹੀ ਸੀਗਾ ਤੇ ਉਹਦੇ ਅਕੋਰਡਿੰਗ ਕੁਝ ਉਹਨੇ ਸਾਨੂੰ ਤਾਂ ਕਿਸੇ ਨੂੰ ਕੋਈ ਗੱਲ ਕੋਈ ਨਹੀਂ ਬਸ ਉਦੋਂ ਰਾਤ ਨੂੰ ਇਹਨਾਂ ਦੇ ਵੱਡੇ ਬ੍ਰਦਰ ਨਾਲ ਇਹਦੇ ਨਾਲ ਉਦੀਨ ਰਾਜ ਨੂੰ ਗੱਲ ਮਤਲਬ ਇੱਧਰ ਸਪਰਾਤ ਦੇ 9:30 ਸੀ ਉੱਧਰ 10:00 ਵਜੇ ਸੀ ਇਹ ਸਵੇਰ ਦੀ ਉਹਦੇ ਨਾਲ ਫੋਨ ਤੇ ਗੱਲ ਹੋਈ ਆ 2 ਕੁ ਮਿੰਟ ਹੀ ਕਹਿੰਦਾ ਕੋਈ ਨਾਰਮਲ ਗੱਲ ਜਮਾ ਕਹਿੰਦਾ ਸੀ ਗੱਲ ਕਰੀ ਜਾਂਦਾ ਕਹਿੰਦਾ ਵੀ ਮੈਂ ਰੋਕੇ ਹੀ ਕਰੂੰਗਾ ਸਵੇਰ ਕਰਦਾ ਤੇ ਹੁਣ ਤੁਸੀਂ ਸੌਂ ਜਾਓ ਕਹਿੰਦਾ ਵੀ ਮੈਂ ਸਵੇਰ ਫੋਨ ਲਾਉਂਗਾ ਪਹਿਲਾਂ ਕਿ ਉਹਨੂੰ ਐ ਹੋ ਗਿਆ ਵੀ ਕੋਈ ਕੰਮ ਕਰ ਦੋ ਥੱਕਿਆ ਹੁੰਦਾ ਵੀ ਚੱਲ ਜਾਊ ਹੁੰਦਾ ਵੀ ਚੱਲ ਯਾਰ ਸਵੇਰ ਗੱਲ ਕਰ ਹੀ ਲੈਣੀ ਐ ਸਵੇਰ ਇਹ ਬੜੀ ਖੇਤ ਗੇ ਫੜਜੀਰ ਕੇਸ ਤੇ ਆ ਜਲਦੀ ਉਕੇ ਤੇ ਫੋਨ ਆਏ ਇਹਨਾਂ ਨੂੰ ਬੰਲਾ ਦੋ ਗਾਰੀ ਤੇ ਇਹਨਾਂ ਨੇ ਇਗਨੋਰ ਕਰ ਤੇ ਗੱਲ ਕਰਕੇ ਇਹਨਾਂ ਨੂੰ ਆਇਆ ਹੋਗਾ ਜਿਵੇਂ ਹੁਣ ਅੱਜ ਕੱਲ੍ਹ ਫਰੌਡ ਚੱਲਦਾ ਪਿਆ ਵੀ ਉਹ ਸਿਸਟਮ ਹੋਊਗਾ ਇਹਨਾਂ ਨੇ ਦੋ ਤਾਂ ਮੈਨੂੰ ਕਿਹਾ ਵੀ ਯਾਰ ਤੁਸੀਂ ਸੱਚ ਦੱਸੋ ਫਿਰ ਘਰੇ ਆਏ ਫਿਰ ਕਨਫਰਮ ਕੀਤਾ ਲਾ ਕੇ ਫੋਨ ਮੁੰਡਿਆਂ ਨੂੰ ਉਹ ਕਹਿੰਦੇ ਐ ਵੀ ਹੁਣ ਵੀ ਗੱਲ ਸਹੀ ਹੈ ਵੀ ਉਹ ਉਹ ਮੁੰਡੇ ਵੀ ਚਲੋ ਕਿਰਾਂ ਆਪਦੀ ਜਗ੍ਹਾ ਤੇ ਡਰ ਗਏ ਹਨਾ ਉਹਨਾਂ ਨੂੰ ਇਹ ਹੁੰਦਾ ਵੀ ਅਗਲਾ ਕੀ ਸੋਏਦਾ ਆਪਾਂ ਤਾਂ ਹੁਣ ਦੂਰ ਬੈਠੇ ਆਪਾਂ ਨੂੰ ਤਾਂ ਕੋਈ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਫਿਰ ਅਸੀਂ ਉੱਥੇ ਮੇਰੀ ਸਿਸਟਰ ਹੈ ਪਹਿਲਾਂ ਬ੍ਰੈਂਪਟਨ ਚ ਇਹ ਉਹਨਾਂ ਕੋਲ ਹੀ ਗਿਆ ਸੀ ਉਹ ਬ੍ਰੈਮਟਨ ਜਿ ਸੀਗੇ ਇਹ ਕੈਂਬਰੀਅਨ ਗੋਲ ਜੰਟਾਰੀਓ ਚ ਗਿਆ ਸੀ ਸਟੱਡੀ ਦੇ ਤੌਰ ਤੇ ਇਹ ਬਸ ਪਹਿਲਾਂ ਪੌਣੇ 2 ਸਾਲ ਉੱਥੇ ਹੀ ਰਿਹਾ ਹੁਣ 3 ਕਿ ਮਹੀਨੇ ਪਹਿਲਾਂ ਹੀ ਇਹ ਉੱਥੇ ਸ਼ਿਫਟ ਹੋ ਕੇ ਕੈਲਗਰੀ ਗਿਆ ਸੀ ਵੀ ਉੱਥੇ ਉਹ ਮੁੰਡੇ ਇਹਨਾਂ ਦੇ ਨਕਰਾਂ ਜੁਈਆਂ ਮੁੰਡਾ ਕੋਈ ਪਿੰਡੋਂ ਉਹ ਗਿਆ ਸੀ ਉਹ ਕਹਿੰਦਾ ਸੀ ਵੀ ਇੱਥੇ ਕੰਮ ਵਗੈਰਾ ਹੈਗਾ ਵੀ ਮੈਂ ਤੈਨੂੰ ਕੰਮ ਦਵਾ ਦੂੰਗਾ ਵੀ ਤੂੰ ਇੱਥੇ ਆ ਜਾ ਤੇ ਉਹਨਾਂ ਨੂੰ ਉੱਥੋਂ ਹੁਣੇ ਹੀ ਆਇਆ ਸੀ ਉਹ ਵੀ ਉਸ ਤੋਂ ਬਾਅਦ ਹੁਣ ਮਹੀਨਾ ਹੋ ਗਿਆ ਉਹ ਉੱਥੇ ਉੱਥੇ ਇੱਕ ਉਸ ਤੋਂ ਬਾਅਦ ਮੇਰੀ ਸਿਸਟਰ ਵੀ ਹੁਣ ਇੱਕ ਮਹੀਨਾ ਹੋ ਗਿਆ ਉੱਥੇ ਐਡਮਿੰਟਨ ਨੇੜੇ ਸ਼ਹਿਰ ਆ ਦੋ ਘੰਟਿਆਂ ਦਾ ਰਸਤਾ ਉੱਥੇ ਸ਼ਿਫਟ ਹੋ ਗਈ ਸੀ ਪੰਜ ਪੰਜ ਸੱਤ ਦਿਨ ਪਹਿਲੇ ਉਹਨਾਂ ਨਾਲ ਗੱਲ ਵੀ ਹੋਈ ਆ ਉਹਨਾਂ ਨੂੰ ਕਹਿੰਦਾ ਮੈਂ ਮਿਲਣਾ ਆਉਂਗਾ ਉਹ ਕਹਿੰਦੇ ਵੀ ਚਲੋ ਆ ਜੀ ਵੀ ਕੰਮ ਵੀ ਤੂੰ ਭਾਵੇਂ ਸਾਡੇ ਕੋਲ ਆ ਜੀ ਫਿਰ ਵੀ ਇੱਥੇ ਰਹਿ ਪਾਂਗੇ ਤੇ ਉਸ ਤੋਂ ਬਾਅਦ ਕੋਈ ਨਾ ਹੀ ਕੋਈ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਇਹਨੇ ਜਾਂ ਮੈਨੂੰ ਕੋਈ ਲੋੜ ਹੈ ਜਾਂ ਕੋਈ ਮੈਨੂੰ ਕੰਮ ਵਗੈਰਾ ਔਖਾ ਜਾਂ ਦਿੱਕਤ ਹੈ ਜਾਂ ਕੁਝ ਵੀ ਹੈ ਵੀ ਜਾਂ ਨਹੀਂ ਮਿਲਦਾ ਪਿਆ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨਾਲ ਪਰ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਕਨੈਕਟ ਕੀਤਾ ਕੁਝ ਹੋਰ ਸਾਡੇ ਪਿੰਡੋਂ ਮੁੰਡੇ ਹੈਗੇ ਉੱਥੇ ਕੈਨਗਰੀ ਚੀ ਉਹਨਾਂ ਨਾਲ ਕੀਤਾ ਉਹ ਵੀ ਚਲੋ ਉੱਥੇ ਵਿਚਾਰੇ ਉਹਨਾਂ ਨੇ ਕਨਫਰਮ ਕੀਤਾ ਫਿਰ ਉਹ ਡੈੱਡ ਬੋਡੀ ਪੁਲਿਸ ਲੈ ਚੁੱਕੀ ਸੀ ਪਰ ਉਸ ਤੋਂ ਬਾਅਦ ਜਿਸਟਰ ਆ ਗਏ ਗਏ ਉਹ ਪੁਲਸ ਵਾਲੇ ਉਹ ਕਹਿੰਦੇ ਸਾਡੀ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਫਿਰ ਉਹ ਕਹਿੰਦੇ ਅਸੀਂ ਪਹਿਲਾਂ ਵੀ ਇੱਧਰ ਫੈਮਿਲੀ ਤੋਂ ਵੈਰੀਫਿਕੇਸ਼ਨ ਲਵਾਂਗੇ ਵੀ ਅਸੀਂ ਤੁਹਾਡੇ ਵੀ ਤੁਹਾਡੇ ਗੀ ਲੀਗਲ ਗਾਰਡੀਅਨ ਕਰਾਂਗੇ ਵੀ ਇਹ ਕੋਈ ਵੀ ਜੋ ਇਨਵੈਸਟੀਗੇਸ਼ਨ ਦਾ ਉਹ ਵੀ ਰਿਪੋਰਟ ਦੇਵਾਂਗੇ ਵੀ ਫੇਰ ਹੀ ਡੈੱਡ ਬੋਡੀ ਸੀ ਦੇਵਾਂਗੇ ਜਾਂ ਦੇਖਣ ਦੇਵਾਂਗੇ ਕੋਨ 22 ਸਾਲ ਵੀਰੇ 2 ਸਾਲ ਪਹਿਲਾਂ ਗਿਆ ਸੀ 2023 ਚ ਗਿਆ ਸੀ ਇੱਥੋਂ ਡੈਡ ਬੋਡੀ ਲਾ ਹੁੰਦੇ ਇੱਕ ਕੋਈ ਲਿੰਕ ਹੈ ਗੋ ਫਾਉਂਡ ਦੇ ਨਾਂ ਤੇ ਉੱਥੇ ਸਿਸਟਰ ਦਾ ਮਤਲਬ ਉਹਨਾਂ ਦੇ ਅਕਾਊਂਟ ਵਗੈਰਾ ਉੱਥੇ ਕੀਤਾ ਹੋਇਆ ਉਹਨਾਂ ਨੇ ਐਡ ਉਹਦੇ ਚੋਂ ਆਣਾ ਮਨੀ ਇਨਵੈਸਟ ਹੋ ਰਹੀ ਓ ਲਿੰਕ ਆਪਾਂ ਦੇ ਦਾਂਗੇ ਤੁਹਾਨੂੰ ਉਹਦੇ ਚੋਂ ਵੈਸੇ ਵੀ ਚਲੋ ਜੋ ਵੀ ਹੁੰਦਾ ਚਲੋ ਘਾਟਾ ਤਾਂ ਪੂਰਾ ਹੁੰਦਾ ਨਹੀਂ ਪਰ ਫਿਰ ਵੀ ਡੈਡ ਬੋਡੀ ਇੱਧਰ ਲਿਆਉਣ ਦਾ ਖਰਚਾ ਲਾਣੋਂ ਕੋਈ ਫੈਮਿਲੀ سپورਟ ਹੁੰਦੀ ਹੈ ਕੁਝ ਵੀ ਫਾਈਨੈਂਸ਼ੀਅਲੀ ਵੀ ਉਹ ਕਰ ਰਹੇ ਕੋਸ਼ਿਸ਼ ਵੀ ਕਾਫੀ ਬਹੁਤ ਜਣੇ ਨੇ سپورਟ ਕੀਤੀ ਹੈ ਬਹੁਤ ਜਣੇ ਨੇ ਵੀ ਆਪਾਂ ਲਿੰਕ ਦੇ ਦਾਂਗੇ ਵੀ ਜੇ ਹੋਰ ਵੀ ਕੋਈ ਵੀਰ ਭਰਾ ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰ ਸਕਦੇ ਹੋ ਮਦਦ